ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਮਈ ਜੂਨ 'ਚ ਪੇਪਰ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ ਤੇ ਨਵੰਬਰ 'ਚ ਟੈਸਟ ਦਾ ਰਿਜ਼ਲਟ ਆ ਕੇ ਦਸੰਬਰ ਤੱਕ 1800 ਪੁਲਿਸ ਮੁਲਾਜ਼ਮ, ਕਾਂਸਟੇਬਲ, 300 ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ। ਯਾਨੀ ਕਿ ਉਸੇ ਸਾਲ ਹੀ ਨਾਲੇ ਤਾਂ ਵੱਧ ਟਾਈਮ ਮਿਲੂਗਾ ਸਰਵਿਸ ਦਾ, ਤਰੱਕੀਆਂ ਦੇ ਚਾਂਸ ਵਧਣਗੇ ਤੇ ਨਾਲੇ ਪ੍ਰੈਕਟਿਸ ਕਰਨ ਦਾ ਜਾਂ ਗਰਾਊਂਡ ਜਾਣ ਦਾ ਮੌਕਾ ਮਿਲੂਗਾ, ਜਿਹਦੇ ਨਾਲ ਨਸ਼ੇ ਜਾਂ ਲੜਾਈਆਂ ਪੜਾਈਆਂ ਜਾਂ ਕੋਈ ਹੋਰ ਇੱਧਰਲੇ ਗਲਤ ਕੰਮਾਂ ਤੋਂ ਨੌਜਵਾਨ ਬਚਣਗੇ। ਪੰਜਾਬ ਪੁਲਿਸ ਦੇ ਵਿੱਚ 10,000 ਨਵੀਆਂ ਜਿਹੜੀਆਂ ਅਸਾਮੀਆਂ ਉਹਨਾਂ ਨੂੰ ਸਿਰਜਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਉਹਨਾਂ ਦਾ ਤੇ ਬਰਡਨ ਬਹੁਤ ਰਹਿੰਦਾ ਕਿ 18-18 ਘੰਟੇ, 20-20 ਘੰਟੇ ਡਿਊਟੀਆਂ, ਤੇ ਜਦੋਂ ਕੋਈ ਘਟਨਾ ਹੋ ਜੇ ਜਾਂ ਕੋਈ ਹੋਰ ਤਾਂ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਪੁਲਿਸ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਮੈਂ ਕਹਿੰਦਾ ਇਹ ਵੀ ਇਨਸਾਨ ਹੀ ਨੇ, ਸਾਡੇ ਹੀ ਭੈਣ ਭਰਾ ਨੇ, ਤੇ ਇਹਨਾਂ ਨੂੰ ਵੀ ਉਹੀ ਮਾਹੌਲ ਮਿਲਣਾ ਚਾਹੀਦਾ ਕਿ ਛੁੱਟੀ ਵੀ ਹੋਵੇ, ਬੱਚਿਆਂ ਨਾਲ ਵੀ, ਪਰਿਵਾਰਾਂ ਨਾਲ ਇਹ ਆਪਣਾ ਟਾਈਮ ਸਪੈਂਡ ਕਰਨ, ਫਿਰ ਡਿਊਟੀ ਵੀ ਕਰਨ, ਤਾਂ ਜ਼ਿਆਦਾ ਵਧੀਆ ਡਿਊਟੀ ਕਰਨਗੇ। ਤੇ ਬਾਕੀ ਜਦੋਂ ਕਿਸੇ ਪੁਲਿਸ ਜਵਾਨ ਦੀ ਰੱਬ ਨਾ ਕਰੇ ਕਿਸੇ ਡਿਊਟੀ ਦੌਰਾਨ ਮੌਤ ਹੁੰਦੀ ਹੈ, 1 ਕਰੋੜ ਰੁਪਈਆ ਐਕਸਗ੍ਰੇਸ਼ੀਆ ਸਰਕਾਰ ਵੱਲੋਂ ਹੈ ਤੇ 1 ਕਰੋੜ ਰੁਪਈਆ HDFC bank ਵੱਲੋਂ ਜਿਹੜਾ ਅਲੱਗ ਤੋਂ ਦਿੱਤਾ ਜਾਂਦਾ। 2 ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਡਿਊਟੀ ਦੌਰਾਨ ਸ਼ਹੀਦ ਤੇ। ਚਲੋ ਇਹ ਕੋਈ ਸ਼ਹੀਦੀ ਦੀ ਕੀਮਤ ਤਾਂ ਨਹੀਂ ਹੈਗੀ, ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਘੱਟੋ ਘੱਟ ਪਰਿਵਾਰ ਆਰਥਿਕ ਤੌਰ ਤੇ ਨਾ ਰੋਲੇ, ਇਸ ਗੱਲ ਨੂੰ ਅਸੀਂ ਮੇਕ ਸ਼ੋਰ ਜਿਹੜਾ ਉਹ ਕਰਦੇ ਹਾਂ।